ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਅੱਜ ਅਸੀਂ ਪੜ੍ਹਾਂਗੇ ਗ੍ਰਾਮਰ ਦਾ ਇੱਕ ਵਿਸ਼ਾ ਹੈਗਾ ਆ ਵਾਕੰਸ਼। ਵਾਕੰਸ਼ ਦੇ ਬਾਰੇ ਪੜ੍ਹਾਂਗੇ, ਕੀ ਹੁੰਦਾ ਹੈ, ਇਹਦੀਆਂ ਕਿੰਨੀਆਂ ਕਿਸਮਾਂ ਆ ਤੇ ਵਾਕੰਸ਼ ਦਾ ਸ਼ਾਬਦਿਕ ਅਰਥ ਦੇਖਦੇ ਹਾਂ। ਸਭ ਤੋਂ ਪਹਿਲਾਂ ਵਾਕੰਸ਼ ਦਾ ਸ਼ਾਬਦਿਕ ਅਰਥ ਹੁੰਦਾ ਵਾਕ ਪਲੱਸ ਅੰਸ਼, ਮਤਲਬ ਵਾਕ ਦਾ ਅੰਸ਼, ਮਤਲਬ ਵਾਕ ਦਾ ਭਾਗ, ਹਿੱਸਾ। ਵਾਕੰਸ਼ ਕੀ ਆ? ਉਪਵਾਕ ਤੋਂ ਥੱਲੇ ਦਾ ਤੇ ਸ਼ਬਦ ਤੋਂ ਉੱਪਰ ਦਾ ਸਮੂਹ ਹੁੰਦਾ ਹੈ। ਤੇ ਜਿਹੜਾ ਵਾਕੰਸ਼ ਆ, ਉਹ ਇੱਕ ਸ਼ਬਦ ਵੀ ਹੋ ਸਕਦਾ ਤੇ ਸ਼ਬਦਾਂ ਦਾ ਸਮੂਹ ਵੀ। ਸਾਰਥਿਕ ਸ਼ਬਦਾਂ ਸਮੂਹਾਂ ਨੂੰ ਜਿਹੜਾ ਹੈ ਅਸੀਂ ਵਾਕੰਸ਼ ਅੰਸ਼ ਕਹਿੰਦੇ ਹਾਂ। ਤੇ ਜੇ ਅੰਗਰੇਜ਼ੀ ਵਿੱਚ ਗੱਲ ਕਰੀਏ ਤੇ ਵਾਕੰਸ਼ ਲਈ ਫਰੇਜ਼ ਟਰਮ ਦੀ ਵਰਤੋਂ ਹੁੰਦੀ ਹੈ। ਸੰਸਕ੍ਰਿਤ ਵਿਆਕਰਨ ਵਿੱਚ ਪਦ ਟਰਮ ਦੀ ਵਰਤੋਂ ਹੁੰਦੀ ਹੈ। ਤੇ ਜਦੋਂ ਇੱਕ ਸਧਾਰਨ ਵਾਕ ਆ, ਉਹਦੇ ਵਿੱਚ ਨਾਮ ਵਾਕੰਸ਼ ਤੇ ਕਿਰਿਆ ਵਾਕੰਸ਼ ਜਿਹੜੇ ਜ਼ਰੂਰ ਆਉਂਦੇ ਆ। ਉਸ ਤੋਂ ਬਗੈਰ ਵਾਕ ਜਿਹੜਾ ਸੰਪੂਰਨ ਨਹੀਂ ਹੁੰਦਾ, ਅਪੂਰਨ ਮੰਨਿਆ ਜਾਂਦਾ ਹੈ। ਕਹਿੰਦੇ ਇੱਕ ਸ਼ਬਦ ਸਮੂਹ ਆ ਜੋ ਵਿਆਕਰਨਿਕ ਪੱਧਰ 'ਤੇ ਇੱਕ ਸ਼ਬਦ ਦੇ ਬਰਾਬਰ ਦਾ ਕੰਮ ਕਰਦਾ ਆ, ਉਹਨੂੰ ਵਾਕੰਸ਼ ਕਿਹਾ ਜਾਂਦਾ ਹੈ। ਤੇ ਵਾਕ ਵਿੱਚ ਵਾਕੰਸ਼ ਦਾ ਸ਼ਬਦ ਵਾਲਾ ਹੀ ਰੋਲ ਹੁੰਦਾ ਹੈ। ਹੁਣ ਉਦਾਹਰਨ ਦੇਖਦੇ ਹਾਂ। ਉਦਾਹਰਨ ਹੈਗਾ, ਸਾਡੀ ਗਲੀ ਦੇ ਬੱਚੇ ਕੌਮਾ ਮਦਾਰੀ ਦਾ ਤਮਾਸ਼ਾ ਕੌਮਾ ਵੇਖ ਰਹੇ ਸਨ। ਹੁਣ ਇਹਦੇ ਵਿੱਚ ਤਿੰਨ ਵਾਕੰਸ਼ ਆਏ। ਸਭ ਤੋਂ ਪਹਿਲਾਂ ਆਇਆ ਸਾਡੇ ਗਲੀ ਦੇ ਬੱਚੇ, ਨੰਬਰ 2 ਤੇ ਮਦਾਰੀ ਦਾ ਤਮਾਸ਼ਾ, ਨੰਬਰ 3 ਤੇ ਵੇਖ ਰਹੇ ਹਨ। ਇਹ ਤਿੰਨ ਇਹਦੇ ਵਿੱਚ ਕੀ ਆ ਗਏ? ਵਾਕੰਸ਼। ਇੱਕ ਵਾਕ ਦੇ ਵਿੱਚ ਤਿੰਨ ਵਾਕੰਸ਼ ਆ ਗਏ। ਉਸ ਤੋਂ ਬਾਅਦ ਵਾਕੰਸ਼ਾਂ ਦੇ ਵਰਗੀਕਰਨ ਦੀ ਗੱਲ ਕਰੀਏ ਤੇ ਇਹਦਾ ਤਿੰਨ ਤਰੀਕਿਆਂ ਨਾਲ ਵਰਗੀਕਰਨ ਕੀਤਾ ਜਾਂਦਾ: ਨਾਮ ਵਾਕੰਸ਼, ਕਿਰਿਆ ਵਾਕੰਸ਼ ਤੇ ਕਿਰਿਆ ਵਿਸ਼ੇਸ਼ਣ ਵਾਕੰਸ਼। ਸਭ ਤੋਂ ਪਹਿਲਾਂ ਦੇਖਦੇ ਹਾਂ ਨਾਮ ਵਾਕੰਸ਼ ਕੀ ਹੁੰਦਾ ਆ। ਵਾਕ ਦੇ ਵਿੱਚ ਜਿਹੜਾ ਕਰਤਾ ਜਾਂ ਕਰਮ ਕਰਦਾ ਆ, ਉਹ ਹੀ ਨਾਮ ਵਾਕੰਸ਼ ਹੁੰਦਾ ਆ। ਇਹ ਨਾਮ, ਪੜਨਾਮ ਕੋਈ ਵੀ ਹੋ ਸਕਦਾ ਆ। ਤੇ ਪੰਜਾਬੀ ਭਾਸ਼ਾ ਦੀ ਵਾਕ ਬਣਤਰ ਵਿੱਚ ਇੱਕ ਤੋਂ ਲੈ ਕੇ ਚਾਰ ਨਾਮ ਵਾਕੰਸ਼ ਜਿਹੜੇ ਆ ਇੱਕ ਵਾਕ ਦੇ ਵਿੱਚ ਆ ਸਕਦੇ। ਜਿੱਦਾਂ ਹੁਣ ਅਸੀਂ ਉਦਾਹਰਨ ਦੇਖਦੇ ਹਾਂ, ਪਿੰਡ ਦੇ ਲੋਕ। ਪਿੰਡ ਜਿਹੜਾ ਕੀ ਆ? ਨਾਮ ਆ। ਲੋਕ ਵੀ ਇੱਕ ਨਾਮ ਆ ਜਾਂਦਾ, ਇਹ ਨਾਮ ਵਾਕੰਸ਼ ਹੋ ਗਿਆ। ਸੁਖਦੇਵ ਨੂੰ, ਸੁਖਦੇਵ ਕੀ ਆ? ਨਾਮ ਆ, ਇਹ ਵੀ ਹੋ ਗਿਆ ਨਾਮ ਵਾਕੰਸ਼। ਅੱਗੇ ਪਿੰਡ ਦਾ ਸਰਪੰਚ। ਹੁਣ ਪਿੰਡ ਦਾ ਸਰਪੰਚ ਵੀ ਜਿਹੜਾ ਨਾਮ ਆ ਗਿਆ, ਇਹ ਵੀ ਅਲੱਗ ਨਾਮ ਵਾਕੰਸ਼ ਆ। ਕਿ ਬਣਾ ਦਿੱਤਾ ਸੀ, ਬਣਾ ਦਿੱਤਾ ਸੀ ਕੀ ਬਣ ਗਿਆ? ਕਿਰਿਆ ਵਾਕੰਸ਼, ਕਿਉਂਕਿ ਉਹ ਜਿਹੜਾ ਉਹਨਾਂ ਨੇ ਉਹਨੂੰ ਸਰਪੰਚ ਬਣਾਉਣ ਦੀ ਕਿਰਿਆ ਕੀਤੀ, ਉਹ ਕੀ ਬਣ ਗਿਆ? ਕਿਰਿਆ ਵਾਕੰਸ਼। ਅੱਗੇ ਹੈਗਾ, ਬਾਰੂ ਦੀ ਮਾਂ ਨੇ ਸਾਰੀ ਕਹਾਣੀ ਸੁਣਾਈ। ਹੁਣ ਬਾਰੂ ਕੀ ਹੈ? ਇੱਕ ਬੰਦੇ ਦਾ ਨਾਮ ਆ, ਉਹ ਕੀ ਹੋ ਗਿਆ? ਨਾਮ ਵਾਕੰਸ਼। ਮਾਂ ਵੀ ਜਿਹੜਾ ਉਹ ਇਨਸਾਨ ਦਾ ਨਾਮ ਹੋ ਗਿਆ, ਉਹ ਵੀ ਨਾਮ ਵਾਕੰਸ਼ ਹੋ ਗਿਆ। ਨੇ ਜਿਹੜਾ ਇਹਦੇ ਵਿੱਚ ਸੰਬੰਧਕ ਲੱਗਾ ਆ। ਸਾਰੀ ਕਹਾਣੀ, ਕਹਾਣੀ ਵੀ ਇੱਕ ਨਾਮ ਵਾਕੰਸ਼ ਹੋ ਗਿਆ। ਸੁਣਾਈ ਮਤਲਬ ਸੁਣਾਉਣ ਦੀ ਕਿਰਿਆ ਕੀਤੀ, ਉਹ ਕੀ ਹੋ ਗਿਆ? ਕਿਰਿਆ ਵਾਕੰਸ਼। ਉਸ ਤੋਂ ਬਾਅਦ ਦੇਖਦੇ ਹਾਂ, ਨਾਮ ਵਾਕੰਸ਼ ਦੀ ਪਛਾਣ ਦੋ ਆਧਾਰਾਂ ਤੇ ਕੀਤੀ ਜਾ ਸਕਦੀ ਹੈ। ਨੰਬਰ 1 ਰੂਪ ਦੇ ਆਧਾਰ ਤੇ, ਨੰਬਰ 2 ਕਾਰਜ ਦੇ ਆਧਾਰ ਤੇ। ਰੂਪ ਦੇ ਆਧਾਰ ਤੇ ਨਾਮ ਵਾਕੰਸ਼ ਦੀ ਪਛਾਣ ਅੱਗੇ ਤਿੰਨ ਆਧਾਰਾਂ ਤੇ ਕੀਤੀ ਜਾ ਸਕਦੀ ਹੈ: ਮੁੱਖ ਸ਼ਬਦਾਂ ਰਾਹੀਂ, ਸਥਾਨ ਰਾਹੀਂ ਜਾਂ ਸੰਬੰਧਕਾਂ ਰਾਹੀਂ। ਹੁਣ ਮੁੱਖ ਸ਼ਬਦ ਰਾਹੀਂ ਕਿਹੜੇ ਹੁੰਦੇ? ਕਹਿੰਦੇ ਵਾਕ ਵਿੱਚ ਮੁੱਖ ਸ਼ਬਦ ਰਾਹੀਂ ਨਾਮ ਵਾਕੰਸ਼ ਦੀ ਪਛਾਣ ਹੁੰਦੀ ਹੈ। ਇਹ ਨਾਮ ਵਾਕੰਸ਼ ਨਾਮ ਜਾਂ ਪੜਨਾਮ ਦੋਨੋਂ ਹੋ ਸਕਦੇ ਆ। ਮਤਲਬ ਮੁੱਖ ਸ਼ਬਦ ਦੇਖਣਾ ਵਾਕ ਦੇ ਵਿੱਚ ਕਿਹੜਾ ਹੈ। ਉਦਾਹਰਨ ਲਈ ਨੰਬਰ 1 ਤੇ ਹੈਗਾ, ਬੱਚੇ ਖੇਡ ਰਹੇ ਹਨ। ਹੁਣ ਬੱਚੇ ਆ, ਇਹਦੇ ਵਿੱਚ ਖੇਡਣ ਦਾ ਕਾਰਜ ਕਰ ਰਹੇ, ਬੱਚਾ ਕੀ ਹੈ ਇਹਦੇ ਵਿੱਚ? ਮੁੱਖ ਸ਼ਬਦ ਆ। ਨੰਬਰ 2 ਤੇ ਹੈਗਾ, ਸਾਡੀ ਗਲੀ ਦੇ ਬੱਚੇ ਖੇਡ ਰਹੇ ਹਨ।
ਹੁਣ ਇਹਦੇ ਵਿੱਚ ਸਾਡੀ ਗਲੀ ਦੇ ਬੱਚੇ, ਮਤਲਬ ਇਹਦੇ ਵਿੱਚ ਬੱਚੇ ਜਿਹੜਾ ਆ ਮੁੱਖ ਕਾਰਜ ਆ ਗਿਆ, ਕਿਉਂਕਿ ਬੱਚਾ ਜਿਹੜਾ ਨਾਮ ਜਾਂ ਪੜਨਾਂਵ। ਨੰਬਰ 2 ਤੇ ਮੁੰਡੇ ਪੜ੍ਹਦੇ ਹਨ, ਸਾਡੀ ਕਲਾਸ ਦੇ ਮੁੰਡੇ ਪੜ੍ਹਦੇ ਹਨ। ਹੁਣ ਮੁੰਡੇ ਜਿਹੜੇ ਆ, ਇਹ ਕਿਹਦੀ ਜਗ੍ਹਾ ਤੇ ਆਏ ਆ? ਨਾਮ ਦੀ ਜਗ੍ਹਾ ਤੇ। ਉਸ ਤੋਂ ਬਾਅਦ ਹੈਗਾ ਉਹ ਸਾਡੇ ਪਿੰਡ ਦਾ ਵਾਸੀ ਹੈ। ਹੁਣ ਜਿਹੜਾ ਉਹ ਆ, ਉਹ ਕੀ ਆ? ਪੜਨਾਂਵ। ਇਸੇ ਕਰਕੇ ਇਹ ਕੀ ਹੋ ਗਿਆ? ਮੁੱਖ ਸ਼ਬਦ ਹੋ ਗਿਆ। ਵਾਸੀ ਜਿਹੜਾ ਆ, ਮਤਲਬ ਜਗ੍ਹਾ ਆ, ਰਹਿਣ ਦਾ ਕਹਿ ਲਓ ਸਥਾਨ ਆ, ਉਹ ਕੀ ਹੋ ਗਿਆ? ਨਾਮ। ਠੀਕ ਆ। ਉਸ ਤੋਂ ਬਾਅਦ ਨੰਬਰ 2 ਤੇ ਹੈਗਾ ਸਥਾਨ ਰਾਹੀਂ। ਸਥਾਨ ਰਾਹੀਂ ਕਿੱਦਾਂ ਕਰਦੇ ਹਾਂ ਅਸੀਂ? ਹੁਣ ਕਹਿੰਦੇ ਪੰਜਾਬੀ ਸਧਾਰਨ ਵਾਕਾਂ ਵਿੱਚ ਪਹਿਲੇ, ਦੂਜੇ, ਤੀਜੇ ਜਾਂ ਚੌਥੇ ਸਥਾਨ ਤੇ ਆਉਣ ਵਾਲੇ ਸ਼ਬਦ ਜਿਹੜੇ ਆ ਨਾਮ ਵਾਕੰਸ਼ ਹੁੰਦੇ ਆ। ਪਹਿਲੇ ਨੰਬਰ ਤੇ ਕਿਹੜਾ ਆਉਂਦਾ? ਨਾਮ ਪੜਨਾਂਵ ਆਉਂਦਾ ਆ। ਦੂਜੇ ਨੰਬਰ ਤੇ ਵੀ ਆ ਜਾਂਦਾ, ਤੀਜੇ ਤੇ ਵੀ ਆ ਜਾਂਦਾ, ਚੌਥੇ ਤੇ ਵੀ ਆ ਜਾਂਦਾ। ਮਤਲਬ ਵਾਕ ਦੇ ਵਿੱਚ ਜਿਹੜਾ ਨਾਮ ਜਾਂ ਪੜਨਾਂਵ ਆ, ਕਿਤੇ ਵੀ ਆ ਜਾਂਦਾ ਆ। ਹੁਣ ਉਦਾਹਰਨ ਦੇ ਦੇ, ਕਹਿੰਦਾ ਮੋਹਨ ਗਾਉਂਦਾ ਹੈ, ਨੰਬਰ 2 ਤੇ ਮੋਹਨ ਬੰਸਰੀ ਵਜਾਉਂਦਾ ਹੈ, ਨੰਬਰ 3 ਤੇ ਮੋਹਨ ਤੇ ਸੋਹਣ ਨੇ ਗੀਤ ਗਾਇਆ। ਹੁਣ ਇਹਦੇ ਵਿੱਚ ਪਹਿਲੇ ਦੋ ਵਾਕਾਂ ਵਿੱਚ ਤਾਂ ਮੋਹਨ ਪਹਿਲੇ ਨੰਬਰ ਤੇ ਆ ਗਿਆ, ਤੀਜੇ ਵਾਕ ਦੇ ਵਿੱਚ ਮੋਹਨ ਜਿਹੜਾ ਪਹਿਲੇ ਨੰਬਰ ਤੇ ਆਇਆ, ਦੂਜੇ ਨੰਬਰ ਤੇ ਸੋਹਣ ਆਇਆ। ਇਹ ਦੋਨੇ ਕੀ ਆ? ਨਾਮ ਜਾਂ ਪੜਨਾਂਵ ਆ। ਇਹਨਾਂ ਦਾ ਸਥਾਨ ਜਿਹੜਾ ਆ, ਜਿੱਦਾਂ ਸੋਹਣ ਦਾ ਸਥਾਨ ਦੂਜੇ ਨੰਬਰ ਤੇ ਵੀ ਆ ਗਿਆ। ਇਸੇ ਤਰ੍ਹਾਂ ਅਸੀਂ ਸਥਾਨ ਦੇ ਰਾਹੀਂ ਵੀ ਜਿਹੜੇ ਨਾਮ ਵਾਕੰਸ਼ ਦੀ ਜਿਹੜੀ ਪਹਿਚਾਣ ਆ, ਉਹ ਕਰ ਸਕਦੇ ਹਾਂ। ਨੰਬਰ 3 ਤੇ ਹੈਗਾ ਸੰਬੰਧਕਾਂ ਰਾਹੀਂ। ਸੰਬੰਧਕ ਕਿਹੜੇ ਹੁੰਦੇ ਆ? ਜਿੱਦਾਂ ਨੇ, ਨੂੰ ਆਦਿ, ਜਿਹੜੇ ਦੋ ਜਿਹੜੇ ਸ਼ਬਦ ਆ, ਉਹਨਾਂ ਨੂੰ ਆਪਸ ਦੇ ਵਿੱਚ ਜੋੜਦੇ ਨਾਮ ਜਾਂ ਪੜਨਾਂਵ ਨੂੰ, ਉਹਨਾਂ ਸੰਬੰਧਕ ਕਹਿੰਦੇ ਆ। ਹੁਣ ਇਹਦੇ ਵਿੱਚ ਕਹਿੰਦਾ ਨੇ ਅਤੇ ਨੂੰ ਸੰਬੰਧਕ ਤੋਂ ਪਹਿਲਾਂ ਆਉਣ ਵਾਲੇ ਸ਼ਬਦ ਜਾਂ ਸਮੂਹ ਜਿਹੜੇ ਆ, ਉਹ ਨਾਮ ਵਾਕੰਸ਼ ਹੁੰਦੇ ਆ। ਕਈ ਵਾਕ ਹੁੰਦੇ ਜਿਹਦੇ ਵਿੱਚ ਸੰਬੰਧਕ ਨਹੀਂ ਲੱਗਾ ਹੁੰਦਾ, ਉਹਨਾਂ ਨੂੰ ਸੰਬੰਧਕ ਰਹਿਤ ਨਾਮ ਵਾਕੰਸ਼ ਕਹਿੰਦੇ ਆ। ਉਦਾਹਰਨ ਲਈ ਮੁੰਡੇ ਬਹਾਦਰ ਹਨ, ਇਹਦੇ ਵਿੱਚ ਸੰਬੰਧਕ ਕੋਈ ਨਹੀਂ ਲੱਗਾ, ਨੇ ਜਾਂ ਨੂੰ, ਉਹ ਕੀ ਹੈ? ਸੰਬੰਧਕ ਰਹਿਤ ਨਾਮ ਵਾਕੰਸ਼ ਆ। ਨੰਬਰ 2 ਤੇ ਹੈਗਾ ਰਾਮ ਨੇ ਸ਼ਾਮ ਨੂੰ ਬੁਲਾਇਆ। ਹੁਣ ਇਹਦੇ ਵਿੱਚ ਨੇ ਜਿਹੜਾ ਆ, ਉਹ ਸੰਬੰਧਕ ਲੱਗਾ। ਹੁਣ ਰਾਮ ਜਿਹੜਾ ਆ ਤੇ ਜਿਹੜਾ ਨੇ ਆ, ਉਹਨੇ ਰਾਮ ਨੇ ਸ਼ਾਮ, ਨੇ ਨੇ ਰਾਮ ਨੂੰ ਸ਼ਾਮ ਦੇ ਨਾਲ ਜੋੜ ਦਿੱਤਾ ਵਾਕ ਦੇ ਵਿੱਚ। ਇਸੇ ਤਰ੍ਹਾਂ ਹੀ ਸੰਬੰਧਕਾਂ ਰਾਹੀਂ ਵੀ ਨਾਮ ਵਾਕੰਸ਼ ਦੀ ਪਹਿਚਾਣ ਕਰ ਸਕਦੇ ਹਾਂ। ਉਸ ਤੋਂ ਬਾਅਦ ਹੈਗਾ ਕਾਰਜ ਦੇ ਆਧਾਰ ਤੇ। ਕਾਰਜ ਦੇ ਆਧਾਰ ਤੇ ਨਾਮ ਵਾਕੰਸ਼ ਦੀ ਪਹਿਚਾਣ ਪ੍ਰਧਾਨ ਕਰਮ, ਅਪ੍ਰਧਾਨ ਕਰਮ ਤੇ ਕਰਤਾ ਕਰਮ ਦੇ ਤੌਰ ਤੇ ਕੀਤੀ ਆ। ਉਦਾਹਰਨ ਹੈ ਇਹਦੇ ਵਿੱਚ, ਅਧਿਆਪਕ ਨੇ ਸਾਰੀ ਜਮਾਤ ਨੂੰ ਕਿਤਾਬਾਂ ਵੰਡੀਆਂ। ਹੁਣ ਅਧਿਆਪਕ ਨੇ ਕੀ ਕੀਤਾ? ਨਾ ਅਧਿਆਪਕ ਕਰਮ ਕਰਨ ਵਾਲਾ ਜਿਹੜਾ ਆ ਬੰਦਾ ਆ, ਮਤਲਬ ਉਹਨੇ ਕੰਮ ਕੀਤਾ ਆ ਵਾਕ ਦੇ ਵਿੱਚ, ਉਹ ਕੀ ਹੋ ਗਿਆ? ਪ੍ਰਧਾਨ ਕਰਮ। ਉਸ ਤੋਂ ਬਾਅਦ ਹੈਗਾ ਸਾਰੀ ਜਮਾਤ ਨੂੰ, ਸਾਰੀ ਜਮਾਤ ਦੂਸਰਾ ਜਿਹੜਾ ਕਰਮ ਹੋ ਗਿਆ, ਉਹ ਕੀ ਹੋ ਗਿਆ? ਅਪ੍ਰਧਾਨ ਕਰਮ। ਤੇ ਕਿਤਾਬਾਂ, ਕਿਤਾਬਾਂ ਵੀ ਜਿਹੜਾ ਆ ਪ੍ਰਧਾਨ ਕਰਮ, ਕਿਉਂਕਿ ਕਿਤਾਬਾਂ ਦੇ ਆਲੇ ਦੁਆਲੇ ਜਿਹੜਾ ਇਹ ਵਾਕ ਆ ਘੁੰਮ ਰਿਹਾ ਹੈ। ਤੇ ਵੰਡੀਆਂ, ਵੰਡੀਆਂ ਕੀ ਆ ਗਿਆ? ਕਿਰਿਆ ਵਾਕੰਸ਼। ਉਹਨਾਂ ਨੇ ਜਿਹੜੇ ਆ ਅਧਿਆਪਕ ਨੇ ਜਿਹੜਾ ਕਿਤਾਬਾਂ ਵੰਡਣ ਦੀ ਜਿਹੜੀ ਕਿਰਿਆ ਕੀਤੀ। ਇਸੇ ਤਰ੍ਹਾਂ ਇਹ ਕੀ ਆ ਗਿਆ? ਕਿਰਿਆ ਵਾਕੰਸ਼। ਇਸੇ ਤਰ੍ਹਾਂ ਇੱਕ ਵਾਕ ਦੇ ਵਿੱਚ ਨੰਬਰ 1 ਤੇ ਹੈਗਾ ਕਰਤਾ ਨਾਮ ਵਾਕੰਸ਼ ਆ ਗਿਆ, ਨੰਬਰ 2 ਤੇ ਅਪ੍ਰਧਾਨ ਕਰਮ ਵਾਕੰਸ਼ ਆ ਗਿਆ, ਨੰਬਰ 3 ਤੇ ਪ੍ਰਧਾਨ ਕਰਮ ਆ ਗਿਆ, ਨੰਬਰ 4 ਤੇ ਕਿਰਿਆ ਵਾਕੰਸ਼। ਧੰਨਵਾਦ।